ਲੱਭ ਲਿਆਂਦਾ ਤੁਹਾਡੇ ਵਾਸਤੇ ਦੋ ਹਜ਼ਾਰ ਛੇ ਮਾਡਲ ਮਿੱਤਰੋ ਅਰਜਨ, ਇਹਦੇ ਵਰਗਾ ਟਰੈਕਟਰ ਨਹੀਂ ਕੋਈ ਜਿਹੜੇ ਸੱਜਣ ਸਮਝਣ। ਦੋ ਹਜ਼ਾਰ ਛੇ ਮਾਡਲ ਟਰੈਕਟਰ ਹੈ, ਪਰ ਕੰਡੀਸ਼ਨ ਇਹਦੀ ਐ ਲੱਗਦਾ ਜਿਵੇਂ ਇਹ ਘੱਟ ਤੋਂ ਘੱਟ ਪੰਦਰਾਂ ਸੋਲਾਂ ਮਾਡਲ ਹੁੰਦਾ। ਇੰਨਾ ਘੈਂਟ ਟਰੈਕਟਰ ਹੈ। ਟਰੈਕਟਰ ਤਾਂ ਬਚਿਆ ਹੋਇਆ ਕਿਉਂਕਿ ਬਾਈ ਦੇ ਦਿਲ ਦੇ ਵਿੱਚ ਸ਼ੌਂਕ ਹੈ। ਹੁਣ ਜਿਹੜੀ ਗੱਲ ਅੱਜ ਤੁਹਾਡੇ ਨਾਲ ਸਾਂਝੀ ਕਰਨੀ ਆ, ਉਹ ਗੱਲ ਇਹ ਹੈ ਵੀ ਇਕੱਲਾ ਜੇ ਟਰੈਕਟਰ ਸ਼ੌਂਕ ਨਾਲ ਬਾਈ ਨੇ ਰੱਖਿਆ ਨਾ, ਤਾਂ ਬਹੁਤ ਸਾਰੇ ਸ਼ੌਂਕ ਵੀ ਪੂਰੇ ਕਰਨੇ ਆ। ਬਾਈ ਸ਼ੌਂਕ ਪੂਰੇ ਕਰਨ ਵਾਸਤੇ ਆਇਆ ਹੈ, ਪਿੰਡ ਕੋਟ ਭਾਰੇ ਦੇ ਵਿੱਚ ਬਾਈ ਕਪਤਾਨ ਦੇ ਸ਼ੋਰੂਮ ਤੇ ਆਇਆ। ਤੇ ਬਾਈ ਕਿਹੜੇ ਕਿਹੜੇ ਸ਼ੌਂਕ ਪੂਰੇ ਕਰਨੇ ਆ, ਪਹਿਲਾਂ ਤਾਂ ਮੈਨੂੰ ਇਹ ਦੱਸਿਓ।
ਸ਼ੌਂਕ ਆ ਬੰਪਰ ਲਵਾਈ ਘੋੜਾ।
ਘੋੜਾ ਬੰਪਰ ਵੀ ਲਵਾਤਾ।
ਹਾਂ, ਮਿਊਜ਼ਿਕ ਸਿਸਟਮ ਲਵਾਉਣਾਗਾ ਤੇ ਕਨੋਪੀ ਲਾਤੀ।
ਹਾਂਜੀ। ਅੱਛਾ, ਮਿਊਜ਼ਿਕ ਸਿਸਟਮ ਲਵਾਉਣਾ, ਕਨੋਪੀ ਵੀ ਲਵਾਤੀ।
ਹਾਂ, ਕੱਲ ਹੀ ਆਇਆ ਟਰੈਕਟਰ, ਇਹ ਚੱਲੀ ਜਾਂਦਾ ਕੰਮ ਜੀ।
ਅੱਛਾ, ਕੱਲ ਹੀ ਆਇਆ, ਹਲੇ ਕੰਮ ਰਹਿੰਦਾ ਹੈ।
ਹਾਂ, ਰਹਿੰਦਾ।
ਤੇ ਮੈਨੂੰ ਇਹ ਦੱਸਿਓ, ਤੁਹਾਡਾ ਕਿੰਨੇ ਦਿਨ ਪਹਿਲਾਂ ਬਾਈ ਨਾਲ ਸੰਪਰਕ ਹੋਇਆ ਸੀ?
ਹਫ਼ਤਾ ਕੁ ਪਹਿਲਾਂ ਹੋਇਆ ਸੀ।
ਹਫ਼ਤਾ ਪਹਿਲਾਂ।
ਹਾਂ,
ਤੁਹਾਨੂੰ ਕਿੰਨੇ ਦਿਨਾਂ ਦਾ ਸਮਾਂ ਦਿੱਤਾ ਫਿਰ ਬਾਈ ਨੇ, ਵੀ ਹਫ਼ਤੇ ਤੱਕ ਆਇਓ?
ਬਸ ਨਾ ਨਾ, ਚਾਰ ਪੰਜ ਦਿਨਾਂ ਵਿੱਚ, ਚਾਰ ਪੰਜ।
ਹਾਂ, ਚਾਰ ਪੰਜ ਦਿਨਾਂ ਦਾ ਸਮਾਂ ਦਿੱਤਾ।
ਹਾਂ ਹਾਂ।
ਓਕੇ। ਤੇ ਜਿਹੜੇ ਸੱਜਣ, ਮੈਨੂੰ ਇਹ ਦੱਸਿਓ ਬਾਈ, ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਉਰੇ ਜਾਣਾ ਚਾਹੀਦਾ?
ਇੰਸਟਾਗ੍ਰਾਮ ਤੇ ਦੇਖਿਆ, ਸਾਰੇ ਹੋਰ ਵੀ ਦੇਖਦੇ ਰੀਲਾਂ ਆਪਾਂ ਤੇ।
ਅੱਛਾ, ਵੀ ਕਿੰਨੀ ਕੁ ਬਾਈ ਡਿਲੀਵਰੀ ਦਿੰਦਾ ਹੈ, ਕੰਮ ਘੈਂਟ ਲੱਗਿਆ ਸੀ?
ਹਾਂ, ਤੇ ਪਹਿਲਾਂ ਤੇ ਲੱਗੀ ਹੋਈ ਸੀ ਕਨੋਪੀ, ਨਾਮੀ ਬੰਦੇ ਨੇ ਲੱਗੀ ਹੋਈ ਸੀ।
ਅੱਛਾ, ਕਨੋਪੀ ਪਹਿਲਾਂ ਲੱਗੀ ਹੋਈ ਸੀ,
ਹਾਂ, ਉਹ ਹਲਦੀ ਵਾਲੀ ਸੀ, ਉਹ ਲਾਤੀ ਫਿਰ।
ਹੁਣ ਇਹ ਤਾਂ ਨਹੀਂ ਹਿਲਦੀ ਫਿਰ?
ਨਾ ਨਾ, ਇਹ ਤਾਂ ਗਾਰੰਟੀ ਹੈ ਫੁੱਲ।
ਖੜਾਤੀ ਜਮਾ ਪੂਰੀ।
ਹਾਂਜੀ
ਤੇ ਲੈ ਮਿੱਤਰੋ, ਜਿਵੇਂ ਕਹਿ ਦਈਏ ਨਾ ਬਰਫ਼ 'ਚ ਚੂਹਾ ਲਾਤਾ, ਉਹ ਕੰਮ ਕਰਤਾ, ਹਿਲਦੀ ਵੀ ਨਹੀਂ ਬਾਈ ਕਹਿੰਦਾ, ਇੰਨੀ ਤਸੱਲੀ ਕਰਾਤੀ। ਤੇ ਮਿੱਤਰੋ, ਜੇਕਰ ਤੁਹਾਡੇ ਵੀ ਦਿਲ ਦੇ ਵਿੱਚ ਰੀਝਾਂ ਨੇ ਨਾ ਟਰੈਕਟਰ ਇਸੇ ਤਰ੍ਹਾਂ ਸਜਾਉਣੇ ਆ, ਨੰਬਰ ਆਪਾਂ ਬਾਈ ਦਾ ਕਪਤਾਨ ਦਾ ਸਕਰੀਨ ਤੇ ਚਲਾਤਾ, ਹੁਣੀ ਫੋਨ ਲਾ ਲਓ। ਜੇ ਅੱਜ ਫੋਨ ਲਾਉਂਗੇ ਨਾ, ਤੁਹਾਨੂੰ ਹੋ ਸਕਦਾ ਪੰਦਰਾਂ ਦਿਨਾਂ ਦਾ ਸਮਾਂ ਮਿਲੇ, ਜੇ ਪੰਦਰਾਂ ਦਿਨਾਂ ਨੂੰ ਲਾਉਂਗੇ ਫਿਰ ਡੇਢ ਮਹੀਨੇ ਦਾ ਸਮਾਂ ਜਾਊ ਨਾ ਜੀ।
ਹਾਂਜੀ।
ਬਲਕਿ ਗੱਲ ਮੈਂ ਇਹ ਕਹੂੰਗਾ ਵੀ ਅੱਜ ਹੀ ਸਮਾਂ ਸਾਂਭ ਲਓ, ਅੱਜ ਹੀ ਫੋਨ ਲਾ ਲਓ, ਨੰਬਰ ਸਕਰੀਨ ਤੇ ਆ।